ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਕੇਤ ਗੁਪਤਾ। ਇਸ ਵਕਤ ਅਸੀਂ ਮੌਜੂਦ ਹਾਂ ਫਿਰ ਦੁਬਾਰਾ ਉਸੇ ਜਗ੍ਹਾ ਤੇ। ਸਾਡੇ ਨਾਲ ਕੁਝ ਜਥੇਬੰਦੀਆਂ ਨੇ, ਉਹਨਾਂ ਦੇ ਲੀਡਰ ਨੇ, ਕੁਝ ਸਪੋਕਸਮੈਨ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇਜਵੀਰ ਜੀ, ਤੁਸੀਂ ਕਿਹੜੀ ਜਥੇਬੰਦੀ ਤੋਂ ਔਰ ਆਪ ਥੋੜਾ ਦੱਸੋਗੇ ਕਦੋਂ ਤੋਂ ਸੰਘਰਸ਼ ਮੋਰਚਾ ਦੇ ਨਾਲ ਜੁੜੇ ਹੋਏ ਹੋ?
ਮੈਂ ਬੀਕੇਯੂ ਸ਼ਹੀਦ ਭਗਤ ਸਿੰਘ ਤੋਂ ਸੰਬੰਧਿਤ ਰੱਖਦਾ ਹਾਂ। ਮੈਂ ਸਪੋਕਸਪਰਸਨ ਹਾਂ ਉਹਨਾਂ ਦਾ ਹਰਿਆਣੇ ਤੋਂ, ਤੇ ਅਸੀਂ ਲਗਾਤਾਰ ਪਿਛਲੇ 13 ਫਰਵਰੀ ਤੋਂ ਜਿਹੜਾ ਅੰਦੋਲਨ ਚੱਲ ਰਿਹਾ ਹੈ ਜਾਂ ਪਿਛਲਾ ਅੰਦੋਲਨ ਸੀਗਾ ਜਿਹੜਾ 2020 ਦੇ ਵਿੱਚ ਲੜਿਆ ਗਿਆ ਸੀਗਾ ਬਾਰਡਰਾਂ ਦੇ ਉੱਪਰ, ਉਦੋਂ ਤੱਕ ਲਗਾਤਾਰ ਅੰਦੋਲਨ ਦੇ ਵਿੱਚ ਹਾਂ। ਹੁਣ ਵੀ ਅਸੀਂ ਅੰਦੋਲਨ ਦੇ ਵਿੱਚ ਸ਼ੰਭੂ ਮੋਰਚੇ ਦੇ ਉੱਪਰ ਬੈਠੇ ਹਾਂ।
ਜਿਹੜੀ ਘਟਨਾ ਹੋਈ ਹੈ ਕੱਲ ਚੰਡੀਗੜ੍ਹ ਏਅਰਪੋਰਟ ਦੇ ਉੱਤੇ, ਜਿੱਥੇ ਕਿ ਦੱਸਿਆ ਜਾ ਰਿਹਾ ਕਿ kangna ranaut ਇਹ ਕਹਿ ਰਹੇ ਨੇ ਕਿ ਉਹਨਾਂ ਦੇ ਚਪੇੜ ਮਾਰੀ ਗਈ ਹੈ ਜਾਂ ਥੱਪੜ ਮਾਰਿਆ ਗਿਆ ਹੈ, ਔਰ ਕੁਲਵਿੰਦਰ ਕੌਰ ਹੋਣਾ ਵੱਲੋਂ, ਜੋ ਕਿ CIF ਦੇ ਜਵਾਨ ਨੇ, ਉਹਨਾਂ ਵੱਲੋਂ ਇਹ ਚਪੇੜ ਮਾਰੀ ਗਈ। ਤੁਸੀਂ ਅੱਜ ਉਹਨਾਂ ਦੇ ਘਰ ਆਏ ਹੋ ਔਰ ਇਹ ਸੰਬੰਧੀ ਕੋਈ ਜਥੇਬੰਦੀ ਵੱਲੋਂ ਕੋਈ ਅਗਲਾ ਮੋਰਚੇ ਦੀ ਤੈਅ ਕੀਤੀ ਗਈ ਹੋਵੇ?
ਜਿਹੜੀ ਪਹਿਲਾਂ ਤਾਂ ਕੋਈ ਇਹਦਾ ਕੋਈ ਐਵੀਡੈਂਸ ਨਹੀਂ ਹੈਗਾ ਕਿ ਉਹਨਾਂ ਨੇ ਚਪੇੜ ਮਾਰੀ ਹੈ। ਉਹਨਾਂ ਨੇ ਗੱਲ ਕਹੀ ਹੈ ਵੀ ਉਹਨਾਂ ਨੇ ਜਿਹੜੀ ਵੀਡੀਓ ਵੀ ਆਈ ਹੈ ਬਾਹਰ, ਉਹਦੇ 'ਚ ਇਹ ਗੱਲ ਕਲੀਅਰ ਹੋ ਕੇ ਆਉਂਦੀ ਹੈ ਕਿ ਉਹਨਾਂ ਨੇ ਕਿਹਾ ਕਿ मेरी माँ भी वहाँ बैठी थी और मेरी माताएं वहाँ बैठी थी, तो उनमें शामिल थी जिनको इन्होंने गाली बकी थी या इन्होंने गलत अपशब्द बोले थे। तो वहाँ पर आप कहीं पर भी अभी तक वीडियो एविडेंस नहीं आया कि उन्होंने उनको चपेड़ मारी है। जब तक कंगना का आज तक का जो स्वभाव रहा है वो ऐसा रहा है कि वो बदतमीजी से बात करते हैं। और आप देखें कि उस वीडियो के अंदर पहले 15 सेकंड में उनका जो एक साथी था वो एक जो उनके साथ सहयोगी थी उनको एक थप्पड़ मारते दिखाई देते हैं, उसके ऊपर किसी ने बात नहीं की।
ਨਹੀਂ, ਜਥੇਬੰਦੀ ਵੱਲੋਂ ਜਿਹੜਾ ਹੁਣ ਕੋਈ ਅੱਗੇ ਜਿਹੜਾ ਇਹ
ਔਰ ਜਥੇਬੰਦੀ ਵੱਲੋਂ ਜਿਹੜੀ ਕਾਲ ਦਿੱਤੀ ਗਈ ਹੈ ਉਹ ਇਹ ਕਾਲ ਹੈ ਕਿ ਆਉਣ ਵਾਲੀ 9 ਤਰੀਕ ਨੂੰ ਅਸੀਂ ਇੱਕ ਨਿਆਂ ਮਾਰਚ ਕਰਾਂਗੇ ਅੰਬ ਸਾਹਿਬ ਗੁਰਦੁਆਰੇ ਤੋਂ ਲੈ ਕੇ ਐਸਐਸਪੀ ਮੋਹਾਲੀ ਤੱਕ।
ਕੀ ਮੰਨਦੇ ਹੋ ਤੁਸੀਂ, ਇੱਕ ਆਰਮੀ ਏਰੀਆ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਇਹਦਾ ਆਰਮੀ ਦੇ ਜਿਹੜੇ ਰੂਲ ਰੈਗੂਲੇਸ਼ਨ ਵੀ ਪਤਾ ਨੇ, ਔਰ ਜੇ ਦੇਖਿਆ ਜਾਵੇ ਤੇ ਜੇ kangna ranaut ਇਹ ਕਹਿੰਦੇ ਨੇ ਕਿ ਉਹਨਾਂ ਥੱਪੜ ਮਾਰਿਆ ਤਾਂ ਉਹਦਾ ਇੱਕ MLR ਹੋਣਾ ਚਾਹੀਦਾ ਸੀ ਕਾਨੂੰਨ ਦੇ ਮੁਤਾਬਕ, ਔਰ ਉਹਨਾਂ ਨੂੰ ਇੱਕ ਦਰਖਾਸਤ ਦੇਣੀ ਚਾਹੀਦੀ ਸੀ, ਜਿਸ ਤੋਂ ਬਾਅਦ ਹੀ ਜੇ ਕੋਈ ਪਰਚਾ ਜਾਂ ਮਾਮਲਾ ਦਰਜ ਹੋਣਾ ਚਾਹੀਦਾ ਸੀ। ਤੇ ਜਿਹੜੇ ਫੌਜ ਵੱਲੋਂ ਕੀ ਕਾਰਵਾਈ ਕੀਤੀ ਜਾ ਸਕਦੀ ਵੱਧ ਤੋਂ ਵੱਧ ਇਸ ਮਾਮਲੇ?
ਅਸਲ 'ਚ ਇਹਦੇ ਬਾਰੇ ਬਿਹਤਰ ਵੈਸੇ CISF ਦਾ ਜਿਹੜਾ ਸਟਾਫ ਹੈ ਉਹ ਦੱਸ ਸਕਦਾ ਹੈ, ਪਰ ਇੱਕ ਜਿਵੇਂ ਸਾਨੂੰ ਪਤਾ ਹੈਗਾ ਕਿ ਉਹਨੇ ਇਹ ਸਾਰਾ ਕੁਝ ਫੇਮ ਦੇ ਲਈ ਕੀਤਾ। ਉਹਨਾਂ ਦੀ ਜਿਹੜੀ ਇੱਕਦਮ ਇੱਕ ਵੀਡੀਓ ਆਉਣੀ, ਇਹ ਗੱਲ ਬੋਲਣੀ ਉਹਦੇ 'ਚ ਕਿ ਜੋ ਪੰਜਾਬ ਕੇ ਅੰਦਰ आतंकवाद और उग्रवाद पनप रहा है, बढ़ रहा है, वो उसको रोक लगाने के लिए कुछ करना हो, ਬਲਕਿ ਇੱਕਦਮ ਕਲੇਮ ਕਰ ਦੇਣਾ ਪੂਰੇ ਪੰਜਾਬ ਨੂੰ ਤੁਸੀਂ ਭੰਡ ਰਹੇ ਹੋ। ਉਹ ਤੋਂ ਬਾਅਦ ਇਸ ਪਰਿਵਾਰ ਦੀ ਹਿਸਟਰੀ ਤੱਕ ਨਹੀਂ ਉਹਨਾਂ ਨੂੰ ਪਤਾ। ਪੰਜ ਲੋਕ ਆਰਮੀ 'ਚ ਨੇ, 1961 1965 ਦੀ ਜੰਗ ਇੱਥੇ ਲੜੀ ਗਈ ਹੈ, ਤੇ ਤੁਸੀਂ ਕਿਵੇਂ ਬਲੇਮ ਕਰ ਸਕਦੇ ਹੋ ਇਸ ਚੀਜ਼ ਨੂੰ? ਉਹ ਬੜਾ ਆਸਾਨ ਹੁੰਦਾ ਹੈ, ਉਹਨਾਂ ਸੈਂਟੀਮੈਂਟਲ ਉਸ ਨੂੰ ਨਹੀਂ ਸਮਝ ਰਹੇ।
ਪਰਿਵਾਰ ਸਾਰਾ ਜਿਹੜਾ ਵਾ ਉਹ ਉਹਨਾਂ ਨੇ ਜੰਗ ਦੇ ਵਿੱਚ ਰਹੇ ਨੇ, ਕਈ ਫੌਜ 'ਚ ਵੀ ਨੇ, ਕਈ ਕੈਪਟਨ ਵੀ ਰਿਟਾਇਰ ਹੋਏ ਨੇ, ਉਹਨਾਂ ਦੇ ਤਾਇਆ ਜੀ ਦਾ ਰਿਟਾਇਰ ਹੋਏ ਨੇ, ਔਰ ਅੱਜ ਵੀ ਜਿਹੜਾ ਬੈਕਗ੍ਰਾਉਂਡ ਆ ਸਾਰਾ ਫੌਜ ਦਾ ਹੀ ਹੈਗਾ ਵਾ।
ਹੂੰ ਹੂੰ
ਉਹਦੇ ਬਾਵਜੂਦ ਇਹ ਗੱਲ ਆਣੀ ਕਿ ਉਹਨਾਂ ਵੱਲੋਂ ਚਪੇੜ ਮਾਰਤੀ ਗਈ ਹੈਗੀ ਆ kangna ranaut ਦੇ ਇੱਕ MP ਨੇ, ਔਰ ਪੂਰੇ ਦੇਸ਼ ਦੇ ਵਿੱਚ ਇੱਕ ਬੜਾ ਦਹਿਸ਼ਤ ਦਾ ਮਾਹੌਲ ਵੀ ਕ੍ਰੀਏਟ ਕੀਤਾ ਜਾ ਰਿਹਾ। ਕੀ ਮੰਨਦੇ ਹੋ ਕਿ ਇਦਾਂ ਦਾ ਕੋਈ ਅੱਗੇ ਇੰਸੀਡੈਂਟ?
ਅਸਲ 'ਚ ਉਹ ਇਹ ਜਿਹੜੇ ਬੀਜੇਪੀ ਸਰਕਾਰ ਦਾ ਜਾਂ ਸੈਂਟਰਲ ਏਜੰਸੀਆਂ ਦਾ ਇੱਕ ਪ੍ਰੋਪੋਗੈਂਡਾ, ਪ੍ਰੋਪੋਗੈਂਡਾ ਚਲਾਇਆ ਜਾ ਰਿਹਾ ਹੈ ਕਿ ਉਹਨਾਂ ਨੂੰ ਪੰਜਾਬ ਨੂੰ ਇੱਕ ਰੈਡੀਕਲ ਸਟੇਟ ਦੱਸ ਕੇ, ਲੋਕਾਂ ਨੂੰ ਰੈਡੀਕਲਸ ਦੱਸ ਕੇ, ਇੱਕ ਸਪੈਸ਼ਲ ਵਰਡ ਯੂਜ਼ ਕਰਕੇ, ਤੁਸੀਂ ਖਾਲਿਸਤਾਨੀ ਹੋ, ਤੁਸੀਂ ਅੱਤਵਾਦੀ ਹੋ, ਤੁਸੀਂ ਉਗਰਵਾਦੀ ਹੋ। ਉਹ ਪੂਰੇ ਦੇਸ਼ ਦੇ ਵਿੱਚ ਇਹ ਸੰਦਰਭ ਦਿਖਾਉਣਾ ਚਾਹੁੰਦੇ ਨੇ ਕਿ ਇਹ ਜੰਮੂ ਕਸ਼ਮੀਰ ਦੀ ਤਰ੍ਹਾਂ ਇੱਕ ਡਿਸਟਰਬ ਸਟੇਟ ਹੈ ਤੇ ਉਹ ਆਪਣੀ ਰੂਲਿੰਗ ਹੈ ਜਿਹੜੀ ਅਮਿਤ ਸ਼ਾਹ ਦੇ ਬਿਆਨ ਸੀਗੇ ਕਿ ਹਮ ਯਹਾਂ ਸਰਕਾਰ ਨਹੀਂ ਰਹਿਣੇ ਦੇਂਗੇ, ਉਹ ਰਾਸ਼ਟਰਪਤੀ ਸ਼ਾਸਨ ਲਾਗੂ ਕਰਕੇ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਆਵਾਜ਼ ਹੈ ਉਹਨੂੰ ਬੰਦ ਕਰਨਾ ਚਾਹੁੰਦੇ।
ਆਖਰੀ ਸਵਾਲ, ਤੁਸੀਂ ਕੁਲਵਿੰਦਰ ਕੌਰ ਹੋਣਾ ਦੇ ਘਰ ਆਏ ਹੋ, ਉਹਨਾਂ ਨਾਲ ਪਰਿਵਾਰ ਨਾਲ ਮਿਲੇ ਹੋ, ਕੀ ਮੰਨਦੇ ਹੋ ਉਹ ਪਰਿਵਾਰ ਦਾ ਕਿੱਦਾਂ ਦਾ ਇਸ ਵੇਲੇ ਮਨੋਬਲ ਹੈਗਾ ਔਰ ਉਹਨਾਂ ਦੀ ਕੀ ਸੋਚ ਹੈਗੀ ਆ?
ਸਭ ਤੋਂ ਵੱਡੀ ਗੱਲ ਹੈ ਕਿ ਪਰਿਵਾਰ ਬਹੁਤ ਚੜ੍ਹਦੀ ਕਲਾ 'ਚ ਹੈ ਤੇ ਪਰਿਵਾਰ ਦੇ ਜਿਹੜੇ ਫੈਸਲੇ ਨੇ ਉਹ ਸਾਰੇ ਕਿਸਾਨ ਮਜ਼ਦੂਰ ਮੋਰਚੇ ਦੇ ਫੋਰਮਾਂ ਨੂੰ ਸੌਂਪੇ ਹੋਏ ਨੇ। ਜਿਹੜਾ ਸ਼ੰਭੂ ਮੋਰਚੇ ਤੇ ਖਨੌਰੀ ਮੋਰਚੇ ਦੇ ਉੱਪਰ ਮੋਰਚਾ ਚੱਲ ਰਿਹਾ ਕਿ ਜਿਹੜੇ ਵੀ ਡਿਸੀਜਨ ਹੈ ਉਹ ਮੋਰਚੇ ਵੱਲੋਂ ਲਿੱਤੇ ਜਾਣਗੇ। ਇਸ ਦੇ ਲਈ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਕਿਤੇ ਵੀ ਅਡੋਲਤਾ ਨਹੀਂ ਹੈਗੀ ਹੈ, ਪਰਿਵਾਰ ਪੂਰੇ ਬੁਲੰਦ ਹੌਸਲੇ ਦੇ ਵਿੱਚ ਹੈ ਤੇ ਉਹਨਾਂ ਦਾ ਬੜਾ ਤਜਰਬਾ ਰਿਹਾ, ਘੋਲਾਂ ਦਾ ਬੜਾ ਤਜਰਬਾ ਰਿਹਾ, ਉਹਨਾਂ ਦਾ ਅੰਦੋਲਨਾਂ ਦਾ ਬੜਾ ਤਜਰਬਾ ਰਿਹਾ ਤੇ ਉਹ ਸੱਚ ਦੇ ਨਾਲ ਪੂਰੀ ਤਰ੍ਹਾਂ ਜਾਣੂ ਨੇ ਤੇ ਉਹਨਾਂ ਨੂੰ ਪਤਾ ਹੈ ਵੀ ਕਿ ਸਾਨੂੰ ਪੂਰਾ ਇਨਸਾਫ ਮਿਲੂਗਾ। ਤੇ ਹੁਣ ਪੂਰੇ ਦੇਸ਼ ਦੇ ਕਿਸਾਨ ਸੰਗਠਨਾਂ ਦੇ ਨਾਲ ਉਹਨਾਂ ਦੇ ਨੇਤਾ ਨਹੀਂ, ਪੂਰਾ ਦੇਸ਼ ਦੀ ਬੇਟੀ ਬਣ ਚੁੱਕੀ ਹੈ ਸਾਡੀ ਕੁੜੀ ਜਿਹੜੀ ਕੁਲਵਿੰਦਰ ਕੌਰ।
ਕੁਲਵਿੰਦਰ ਕੌਰ ਦੇ ਬੱਚਿਆਂ ਨਾਲ ਵੀ ਤੁਹਾਡੀ ਗੱਲ ਹੋ ਰਹੀ ਸੀ, ਮੈਂ ਦੇਖਿਆ ਤੁਸੀਂ ਉਹਨਾਂ ਨਾਲ ਬੱਚਿਆਂ ਨਾਲ ਗੱਲ ਕਰ ਰਹੇ ਸੀ, ਛੋਟੀ ਬੇਟੀ ਹੈ ਉਹਨਾਂ ਦੀ, ਕੀ ਕਹਿ ਰਹੀ ਹੈ ਉਹ ਆਪਣੇ ਮਦਰ ਬਾਰੇ ਜਾਂ ਕੀ ਦਾ ਉਹਦਾ ਮਨੋਬਲ ਕਿੱਦਾਂ ਦਾ ਹੈਗਾ?
ਹਾਂਜੀ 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 ਹਾਂਜੀ। ਨਹੀਂ, ਉਹ ਮੈਂ ਜਦੋਂ ਉਹਨੂੰ ਪੁੱਛਿਆ ਕਿ ਬੇਟੇ ਤੁਸੀਂ ਕਿਵੇਂ ਕਰਦੇ ਹੋ, ਕਹਿੰਦੀ ਉਹ ਬੱਚੇ ਅੱਜ ਦੇ ਬਹੁਤ ਹਰ ਚੀਜ਼ ਨੂੰ ਦੇਖਦੇ ਨੇ, ਪਰਖਦੇ ਨੇ, ਕਿਉਂਕਿ ਸੋਸ਼ਲ ਮੀਡੀਆ ਦਾ ਜਿਹੜਾ ਜ਼ਮਾਨਾ ਹੈ। ਉਹ ਬੇਟੀ ਨੇ ਖੁਦ ਮੈਨੂੰ ਇਹ ਗੱਲ ਕਹੀ ਹੈ ਕਿ ਮੈਨੂੰ ਪ੍ਰਾਊਡ ਆ ਆਪਣੀ ਮਾਤਾ ਤੇ।
ਜੀ ਬਿਲਕੁਲ, ਕੁਲਵਿੰਦਰ ਕੌਰ ਦੀ ਜਿਹੜੀ ਬੇਟੀ ਆ ਉਹਨਾਂ ਨਾਲ ਵੀ ਇਹਨਾਂ ਦੀ ਗੱਲ ਹੋਈ ਆ, ਉਹ ਆਪਣੇ ਆਪ ਨੂੰ ਬੜਾ ਪ੍ਰਾਊਡ ਫੀਲ ਕਰਦੀ ਹੈ ਕਿ ਮੈਂ ਉਸ ਕੁਲਵਿੰਦਰ ਕੌਰ ਦੀ ਬੇਟੀ ਹਾਂ। ਕੈਮਰਾਮੈਨ ਪ੍ਰਿੰਸ ਦੇ ਨਾਲ ਸੁਕੇਤ ਗੁਪਤਾ, Punjab Tak, ਕਪੂਰਥਲਾ।